ਗਾਂਹ ਹੁਣ ਜਿਹੜੇ ਮੌਕੇ ਦੇ ਉੱਤੇ ਜਿਹੜੇ ਹੌਟ ਸਪੌਟ ਨੇ Punjab ਦੇ ਵਿੱਚ ਸਭ ਤੋਂ ਜ਼ਿਆਦਾ ਕ੍ਰਿਟੀਕਲ ਇਸ ਟਾਈਮ ਅਜਨਾਲਾ ਏਰੀਆ, ਅਜਨਾਲਾ, ਗੁਰਦਾਸਪੁਰ, ਮਾਝੇ ਦਾ ਏਰੀਆ ਵਾ।
ਇਸ ਤਰ੍ਹਾਂ ਅਲੱਗ-ਅਲੱਗ ਤਰੀਕੇ ਦੀਆਂ ਜਿਹੜੀਆਂ ਸੰਸਥਾਵਾਂ ਜਾਂ ਆਰਗੇਨਾਈਜੇਸ਼ਨਸ ਨੇ ਆਪੋ ਆਪਣੇ ਕੰਮਾਂ 'ਚ ਡਟੀਆਂ ਹੋਈਆਂ।
ਬਿਲਕੁਲ, ਹਾਂਜੀ।
ਥੋੜ੍ਹਾ ਜਿਹਾ ਸਮਝਾਉਣਾ ਚਾਹੋ, ਦੱਸਣਾ ਚਾਹੋ ਕਿਵੇਂ ਕਿਸ ਤਰੀਕੇ ਦਾ ਅਨੁਭਵ ਹੈ, ਬੇਸ਼ੱਕ ਤੁਸੀਂ ਅਜੇ ਥੋੜ੍ਹਾ ਟਾਈਮ ਹੋਇਆ ਗਿਆ ਨੂੰ।
ਜੀ ਜੀ। ਸੋ ਮੰਨ ਕੇ ਚਲੋ ਈਵਨ ਕਿ ਅੱਜ ਅਸੀਂ ਹਰਿਆਣੇ ਦਾ ਵੀ ਧੰਨਵਾਦ ਕਰਦੇ ਹਾਂ, ਕਾਫੀ ਜਿਹੜੀਆਂ ਅਸੀਂ ਗੱਡੀਆਂ ਇੱਥੇ ਹਰਿਆਣੇ ਦੀਆਂ ਵੀ ਵੇਖੀਆਂ ਜਿਹੜੇ ਇੱਥੇ ਹੈਲਪ ਕਰਨ ਆਏ। ਮਲੇਰਕੋਟਲੇ ਤੋਂ ਅੱਜ ਸਪੈਸ਼ਲ ਟਰੱਕ ਇੱਥੇ ਅੱਜ ਅਸੀਂ ਵੇਖਿਆ ਜਿਹੜੇ ਕਿ ਭਾਈਚਾਰਾ, ਮੁਸਲਿਮ ਭਾਈਚਾਰਾ ਲੈ ਕੇ ਇੱਥੇ ਆਇਆ।
ਜੀ।
ਹੁਣ ਹੋ ਕੀ ਰਿਹਾ, ਜਿਹੜਾ ਕਿ ਪਿੰਡ ਪੱਧਰ ਦੇ ਉੱਤੇ ਜਦੋਂ ਆਪਾਂ ਟਰਾਲੀਆਂ ਦੇ ਵਿੱਚ ਸਮਾਨ ਰੱਖ ਕੇ ਲੈ ਕੇ ਆਉਂਦੇ ਆ, ਵੱਧ ਤੋਂ ਵੱਧ ਉਹ ਬੰਨ ਜਿਹੜਾ ਬੰਨ ਆ ਜਾਂ ਜਿੱਥੇ ਵੀ ਕਲੋਜ਼ੈਸਟ ਸਪੌਟ ਆ ਉੱਥੋਂ ਤੱਕ ਉਹ ਟਰਾਲੀ 'ਚ ਸਮਾਨ ਆ ਜਾਂਦਾ। ਬਟ ਸਾਡੇ ਕੋਲ ਇਸ ਟਾਈਮ ਬੋਟਸ ਦੀ ਇੰਨੀ ਜ਼ਿਆਦਾ ਸ਼ਾਰਟੇਜ ਆ ਕਿ ਕੋਈ ਇਹਦਾ ਕੋਈ ਅੰਤ ਨਹੀਂ। ਸੋ ਡਿਊਟੀਆਂ ਤਾਂ ਲੱਗ ਚੁੱਕੀਆਂ, ਇੰਡੀਅਨ ਆਰਮੀ ਦੇ ਟਰੱਕਸ ਵੀ ਇੱਥੇ ਹੈ ਨੇ। ਈਵਨ ਕਿ ਹੁਣ ਮੈਂ ਜਿੱਥੇ ਬੈਠਾ ਹੋਇਆ ਇੱਥੇ ਵੀ ਇੰਡੀਅਨ ਆਰਮੀ ਦੇ ਵੱਲੋਂ ਪੌਕਲੈਨ ਮਸ਼ੀਨਾਂ ਤੇ ਕਰੇਨਾਂ ਦੇ ਨਾਲ ਬੰਨ ਮਜ਼ਬੂਤ ਕੀਤੇ ਜਾ ਰਹੇ ਆ। ਸੋ ਇਹ ਚੀਜ਼ ਜਿਹੜੀ ਹੈ ਲੋਕਲ ਲੈਵਲ ਤੇ ਤਾਂ ਦਿਸ ਰਹੀ ਆ।